ਲੁਧਿਆਣੇ ਦਾ ਯੂਥ ਹੜ੍ਹ ਪੀੜਤਾਂ ਦੇ ਹੱਕ ਦੇ ਵਿੱਚ ਆਇਆ ਹੈ, ਜਿੱਥੇ ਕਿ ਡੀਸੀ ਦਫ਼ਤਰ ਪਹੁੰਚ ਕੇ ਮੰਗ ਪੱਤਰ ਦਿੱਤਾ ਗਿਆ ਹੈ ਤੇ ਉੱਥੇ ਹੀ ਗਰੀਬ ਲੋਕਾਂ ਦੇ ਲੋੜਾਂ ਨੂੰ ਦੇਖਦੇ ਹੋਏ ਇਹ ਯੂਥ ਨੇ ਵੱਡਾ ਫੈਸਲਾ ਲਿਆ, ਜਦੋਂ ਹੜ੍ਹ ਪੀੜਤਾਂ ਦੇ ਹੱਕ ਦੇ ਵਿੱਚ ਲੁਧਿਆਣੇ ਦੀ ਯੂਥ ਡੀਸੀ ਦਫ਼ਤਰ ਪਹੁੰਚ ਗਈ। ਬੀਤੇ ਦਿਨ ਹੜ੍ਹ ਕਰਕੇ ਕਈ ਨੁਕਸਾਨ ਹੋਏ। ਕੇਂਦਰ ਸਰਕਾਰ ਨੇ 1600 ਕਰੋੜ ਦਾ ਇਸ ਦੇ ਲਈ ਪੈਕੇਜ ਵੀ ਸਰਕਾਰ ਨੂੰ ਦਿੱਤਾ, ਪਰ ਪੰਜਾਬ ਦੇ ਉਹਨਾਂ ਲੋਕਾਂ ਬਾਰੇ ਵੀ ਯੂਥ ਦਾ ਕਹਿਣਾ ਹੈ ਕਿ ਸੋਚਣਾ ਚਾਹੀਦਾ ਹੈ, ਜਿੱਥੇ ਕਿ ਹੜ੍ਹ ਕਰਕੇ ਲੋਕਾਂ ਦੇ ਘਰ ਗਿਰ ਗਏ, ਲੋਕਾਂ ਦੀਆਂ ਮੌਤਾਂ ਹੋ ਗਈਆਂ, ਉਹਨਾਂ ਪਰਿਵਾਰਾਂ ਦੀ ਮਦਦ ਕਰਨ ਦੀ ਬੇਹੱਦ ਲੋੜ ਹੈ, ਜਿਸ ਕਰਕੇ ਯੂਥ ਜਿਹੜੀ ਹੈ ਇਸ 1600 ਕਰੋੜ ਦੇ ਪੈਕੇਜ ਨੂੰ ਬਹੁਤ ਘੱਟ ਕਹਿ ਰਹੀ ਹੈ। ਇਸ ਕਰਕੇ ਡੀਸੀ ਦਫ਼ਤਰ ਪਹੁੰਚ ਕੇ ਮੰਗ ਪੱਤਰ ਦਿੱਤਾ ਜਾਂਦਾ ਹੈ।
ਅੱਜ ਏਡੇ ਵੱਡੇ ਹੜ੍ਹ ਪੀੜਤਾਂ ਨਾਲ ਲੋਕ, ਅੱਜ ਪੰਜਾਬ 'ਚ ਇੰਨਾ ਨੁਕਸਾਨ ਹੋਇਆ ਕਿ 1600 ਕਰੋੜ ਨਾਲ ਆਪਣਾ ਪੰਜਾਬ ਚੱਲੂਗਾ? ਜਿਹੜਾ ਇੰਨਾ ਨੁਕਸਾਨ ਹੋਇਆ ਲੋਕਾਂ ਦਾ, ਇਹ ਤਾਂ ਸਾਡਾ ਸਫਾਈਆਂ 'ਚ ਲੰਘ ਜਾਣਾ। ਜਿੰਨੇ ਪਸ਼ੂ, ਜਿਨ੍ਹਾਂ ਦੇ ਡੰਗਰ, ਕਿੰਨਾਂ ਦੇ ਘਰ ਲੋਕਾਂ ਦੇ ਚਲੇ ਗਏ, 1600 ਕਰੋੜ ਨਾਲ ਇੱਕ ਮਜ਼ਾਕ ਦਾ ਵਿਸ਼ਾ ਬਣਾ ਕੇ ਗਏ ਪੰਜਾਬ ਨੂੰ। ਇਹਨਾਂ ਨੇ ਅੱਜ ਦੱਸਿਆ ਵੀ ਪੰਜਾਬ ਨੂੰ ਅਸੀਂ ਪੰਜਾਬ ਦੇ ਪੰਜਾਬੀਅਤ ਨੂੰ ਮੰਨਦੇ ਨਹੀਂ। ਪੰਜਾਬ ਨੂੰ ਕੋਈ ਇਹਨਾਂ ਦਾ ਅੱਜ ਸਾਰਾ ਸਥਿਤੀ ਤੁਹਾਨੂੰ ਦੇਖੋਗੇ, ਬੜੇ ਹਾਲਾਤ ਮਾੜੇ ਨੇ।
ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪੰਜਾਬ ਪਿਛਲੇ ਦਿਨੋਂ ਵੀ ਬੜੀ ਤਰਾਸਦੀ ਦੇ ਦੌਰ ਤੋਂ ਨਿਕਲ ਰਿਹਾ ਵਾ। ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਉਹਨਾਂ ਲੋਕਾਂ ਨੂੰ, ਉਹਨਾਂ ਜ਼ਿਲ੍ਹਿਆਂ ਨੂੰ ਜਿੱਥੇ ਹੜ੍ਹ ਨਾਲ ਲੋਕ ਪੀੜਤ ਹੋਏ ਆ, ਜਿਨ੍ਹਾਂ ਦੇ ਘਰ ਉੱਜੜ ਗਏ ਆ, ਜਿਨ੍ਹਾਂ ਦੀ ਕਿਸਾਨੀ ਇੱਕੋ ਇੱਕ ਮੁੱਖ ਧੰਦਾ ਸੀਗਾ, ਜਿਨ੍ਹਾਂ ਦੇ ਖੇਤ ਉੱਜੜ ਗਏ ਆ। ਸਾਨੂੰ ਆਸ ਸੀਗੀ ਪੰਜਾਬ ਦੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਵੀ ਪੰਜਾਬ ਦੇ ਲੋਕਾਂ ਨਾਲ ਨਿਆਂ ਕਰਦੀ ਹੋਈ ਵੀ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਾਊਗੀ। ਜਿਹੜਾ 1600 ਕਰੋੜ ਦਾ ਪੈਕੇਜ ਦਾ ਐਲਾਨ ਕੀਤਾ ਗਿਆ ਵਾ ਦੋਸਤੋ, 1600 ਕਰੋੜ ਦੇ ਪੈਕੇਜ ਵਿੱਚ ਤਾਂ ਇਹ ਸਫਾਈ ਹੋਈ ਹੋਣੀ ਆ ਇਕੱਲੀ ਖੇਤਾਂ ਦੀ ਤੇ ਆਲੇ ਦੁਆਲੇ ਦੀ ਲੋਕਾਂ ਦੇ ਘਰਾਂ ਦੀ ਮੁਰੰਮਤ ਵੀ ਹੋਣੀ ਆ। ਕਈਆਂ ਦੇ ਘਰਾਂ 'ਚੋਂ ਜੀਅ ਚਲੇ ਗਏ, ਉਹਨਾਂ ਨੂੰ ਕੰਪਨਸੇਟ ਕਿਵੇਂ ਕਰਾਂਗੇ 1600 ਕਰੋੜ ਨਾਲ? ਅਸੀਂ ਇੱਕ ਮੰਗ ਪੱਤਰ ਮਾਰਫਤ ਦੇਣ ਆਏ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਇਹ ਜਿਹੜਾ ਮੁਆਵਜ਼ਾ 1600 ਕਰੋੜ ਤੋਂ ਵਧਾ ਕੇ ਇਹਨੂੰ 25,000 ਕਰੋੜ ਕੀਤਾ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਵਨ ਨਿਰਵਾਹ ਸਹੀ ਹੋ ਸਕੇ ਤੇ ਜਿਹੜਾ ਉਹਨਾਂ ਨੂੰ ਘਾਟਾ ਹੋਇਆ ਉਹਦਾ ਪੂਰਾ ਨਹੀਂ ਹੋ ਸਕਦਾ, ਪਰ ਕਿਤੇ ਨਾ ਕਿਤੇ ਮਾੜੀ ਮੋਟੀ ਆਪਾਂ ਭਰਪਾਈ ਕਰਨ ਦੀ ਕੋਸ਼ਿਸ਼ ਤਾਂ ਕਰ ਸਕਦੇ ਹਾਂ। ਸੋ ਕਿਉਂਕਿ ਪੰਜਾਬ ਇੱਕ ਖੇਤੀ ਸੂਬਾ ਦੇਸ਼ ਆ, ਪੰਜਾਬ ਪ੍ਰਾਂਤ ਆ, ਇੱਥੋਂ ਹੀ ਪੂਰੇ ਦੇਸ਼ ਨੂੰ ਅਨਾਜ ਮਿਲਦਾ ਵਾ। ਆਪਾਂ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਪੂਰੇ ਲੁਧਿਆਣੇ ਦੇ ਨਾਗਰਿਕਾਂ ਵੱਲੋਂ ਵੀ।